ਮਾਤਾ ਦੋ ਮੈਂਬਰ ਨੇ ਘਰੇ। ਗੁਰਮੇਲ ਕਿਹਨੂੰ ਕਹਿੰਦੇ ਨੇ?
ਮੇਰੀ ਸੱਸ ਨੂੰ ਕਹਿੰਦੇ
ਕੰਮ ਮਾਤਾ ਇੱਕ ਪੁੱਛਣਾ ਹੀ ਆ।
ਦੋ ਪੁੱਛਣ ਆਈਆਂ।
ਕੀ ਹੋ ਗਿਆ ਮਾਤਾ?
ਬਾਬਾ ਘਰੇ ਨਾ ਤਾਂ ਵਾਧਾ ਹੀ ਹੈਗਾ, ਨਾਲੇ ਮੈਂ ਬਿਮਾਰ ਰਹਿੰਦੀ ਹਾਂ, ਨਾ ਘਰੇ ਵਾਧਾ ਹੈਗਾ।
ਹੈ ਮਾ ਵਾਧਾ ਨਹੀਂ ਹੈਗਾ ਮਾਤਾ
ਨਾ।
ਬਾਕੀ ਸੰਗਤ ਨੂੰ ਬੇਨਤੀ ਚੁੱਪ ਕਰ ਜਾਓ ਜੀ।
ਜੇ ਕਿਰਪਾ ਹੀ ਹੋ ਜੇ, ਵਾਧਾ ਹੀ ਹੋ ਜੇ ਮਾਤਾ।
ਹੋ ਜੇ ਬਾਬਾ ਕਿਰਪਾ।
1 2 3 ਛੋਟੇ ਮਾਤਾ ਕਚੀਲ ਮਰ ਗਈ ਸੀ, ਕੌਣ ਸੀ?
ਸਾਡੇ ਸਾਕਿਆਂ ਦੀ ਸੀ ਬਾਬਾ।
ਹੈ ਮਾਤਾ?
ਸਾਕਿਆਂ ਦੀ ਸੀ ਬਾਬਾ, ਸਾਡੇ ਸਾਕਿਆਂ ਦੀ ਸੀ ਬਾਬਾ।
ਤੁਹਾਡੇ ਸਕਿਆਂ ਦੀ ਤੀ ਜੇ ਪਰੇ ਹੀ ਹੋ ਜੇ ਮਾਤਾ, ਤੁਹਾਡੇ ਵਾਧਾ ਹੀ ਹੋਣ ਲੱਗ ਜੇ।
ਹਾਂ। ਸ਼ੁਕਰ ਆ ਬਾਬਾ ਜੀ ਹੋ
ਚੱਲ ਬਾਬਾ ਓਏ।
ਮੇਰੇ ਗੱਦੀ ਵਾਲਿਆ ਸਾਈਆਂ ਵੇ, ਕਦੋਂ ਕਰਦਾ ਬੇਪਰਵਾਹੀਆਂ ਵੇ। ਮੇਰੇ ਗੱਦੀ ਵਾਲਿਆ ਸਾਈਆਂ ਵੇ, ਕਦੋਂ ਕਰਦਾ ਬੇਪਰਵਾਹੀਆਂ ਵੇ। ਗੱਦੀ ਵਾਲਿਆ ਸਾਈਆਂ ਵੇ, ਕਦੋਂ ਕਰਦਾ ਬੇਪਰਵਾਹੀਆਂ ਵੇ। ਮੇਰੇ ਗੱਦੀ ਵਾਲਿਆ ਸਾਈਆਂ ਵੇ, ਕਦੋਂ ਕਰਦਾ ਬੇਪਰਵਾਹੀਆਂ ਵੇ। ਉਹਦੇ ਮਕਾਨੇ ਮੈਣੇ ਤੈਨੂੰ, ਉਹ ਗੱਦੀ ਵਾਲਿਆ ਵਾਲਿਆ ਗੱਦੀ ਵਾਲਿਆ ਬਜ਼ੁਰਗਾਂ ਵੇ।
21 ਮਿੱਠੀਆਂ ਰੋਟੀਆਂ ਦੇ ਦੇਂਗੀ ਮਾਤਾ?
ਹਾਂ ਬਾਬਾ।
21 ਮਿੱਠੀਆਂ ਰੋਟੀਆਂ ਦੇ ਦੇਂਗੀ ਮਾਤਾ?
ਹਾਂ, ਦੇ ਦੂੰ ਬਾਬਾ।
21 ਮਿੱਠੀਆਂ ਰੋਟੀਆਂ ਬਣਾ ਕੇ ਮਾਤਾ ਦੇਹਲੀ ਦੇ ਉੱਪਰ ਦੀ ਚਾਹਾ ਕੇ ਟੋਬੇ ਦੇ ਕਿਨਾਰੇ ਤੇ ਧਰਦੀ ਮਾਤਾ। ਕਹਿ ਲੈ ਫੜ ਆਪਦਾ ਲੂਫਾ, ਸਾਡਾ ਕਾਂਡਾ ਛੱਡ ਕੇ ਲੈ ਫੜ ਆਪਦੀਆਂ ਮਿੱਠੀਆਂ ਰੋਟੀਆਂ, ਸਾਡੇ ਘਰੇ ਮੁੜ ਕੇ ਨਹੀਂ ਜਾਂ ਮਾਤਾ ਠੀਕ ਹੋ ਜਾਊਗਾ।
ਠੀਕ ਹੈ ਬਾਬਾ। ਠੀਕ ਹੈ।
ਬਾਕੀ ਬਹਿ ਜਾਓ ਭਾਈ।
ਬਾਬਾ ਫਿਰ ਮੈਂ ਤਾਂਹੀਓ ਬਿਮਾਰ ਰਹਿੰਦੀ ਹਾਂ।
ਮਾਸੀ ਉਸ ਉਸੇ ਕਰਕੇ ਆ ਮਾਤਾ।
ਮੈਂ ਤਾਂ ਮਿੰਟਾਂ 'ਚ ਐ ਹੋ ਜਾਣੇ, ਮਿੰਟਾਂ 'ਚ ਐ।
ਮਾਤਾ ਟੱਲੀ ਵਾਂਗੂ ਸੈੱਟ ਹੋ ਜਾਏਗੀ। ਆ ਕੰਨ ਚ ਪੀ ਪੀ ਤੇਰੇ ਹੁੰਦੀ ਹੈ ਮਾਤਾ, ਨਾਲ ਦੀ ਨਾਲ ਬੰਦ ਹੋ ਜੂਗੀ।
ਹਾਂ ਬਾਬਾ।
ਆਹੀ ਚੱਕਰ ਆ ਉਹਦਾ, ਹੋਰ ਕੋਈ ਚੱਕਰ ਨਹੀਂ। ਬਾਕੀ ਬਹਿ ਜਾਓ।
ਮੈਨੂੰ ਤੇਰੇ ਤੇ ਮਾਣ ਬਥੇਰਾ ਵੇ, ਮੈਨੂੰ ਤੇਰੇ ਤੇ ਮਾਣ ਬਥੇਰਾ ਵੇ। ਉਹ ਤੈਨੂੰ ਮੈਂ ਫੜਿਆ ਲੜ ਤੇਰਾ,
ਫਕਰਾ। ਹਾਂ ਮਾਤਾ ਕਿੱਥੋਂ ਆਇਆ ਭਾਈ? ਥੋੜਾ ਪਾ
ਮੈਨੂੰ ਤੇਰੇ ਤੇ ਮਾਣ ਬਥੇਰਾ ਵੇ, ਤੇਰੇ ਤੇ ਮਾਣ ਬਥੇਰਾ ਵੇ। ਉਹ ਤੈਨੂੰ ਮੈਂ ਫੜਿਆ ਲੜ ਤੇਰਾ ਵੇ, ਮੈਂ ਫੜਿਆ ਲੜ ਤੇਰਾ ਵੇ। ਉਹ ਦੇ ਮਾਤਾ ਨੇ ਮੈਣੇ ਤੈਨੂੰ, ਉਹ ਗੱਦੀ ਵਾਲਿਆ ਵਾਲਿਆ ਗੱਦੀ ਵਾਲਿਆ ਵਾਲਿਆ ਗੱਦੀ ਵਾਲਿਆ ਬਜ਼ੁਰਗਾਂ ਵੇ, ਉਹ ਲਾਜਾਂ ਤੈਨੂੰ ਵੇ ਸ਼ਰਮਾ।
ਬਾਈ ਭਾਈ ਫਿਰ ਸਲਾਮੀ ਕਰ ਲੈਣੇ ਜੇ ਧੱਕਾ ਕਰੋਗੇ। ਚੱਲ ਫਕਰਾ ਹੋਰ ਦੇ।
ਤੇਰੇ ਦਰ ਤੇ ਚੱਲ ਕੇ ਆਵਾਂ ਵੇ, ਤੇਰੇ ਦਰ ਤੇ ਚੱਲ ਕੇ ਆਵਾਂ ਵੇ। ਉਹ ਤੇਰੇ ਦਰ ਤੇ ਚੱਲ ਕੇ ਆਵਾਂ ਵੇ, ਤੇਰੇ ਦਰ ਤੇ ਚੱਲ ਕੇ ਆਵਾਂ ਵੇ। ਤੇਰੇ ਹਾਰ ਫੁੱਲਾਂ ਦੇ ਪਾਵਾਂ ਵੇ, ਤੇਰੇ ਹਾਰ ਫੁੱਲਾਂ ਦੇ ਪਾਵਾਂ ਵੇ। ਤੇ ਮਾਤਾ ਨੇ ਮਿਹਣੇ ਤੈਨੂੰ, ਉਹ ਗੱਦੀ ਵਾਲਿਆ ਵਾਲਿਆ ਗੱਦੀ ਵਾਲਿਆ ਵਾਲਿਆ ਗੱਦੀ ਵਾਲਿਆ ਬਜ਼ੁਰਗਾਂ ਵੇ, ਉਹ ਲਾਜਾਂ ਤੈਨੂੰ ਤੇ ਸ਼ਰਮਾ ਮੈਨੂੰ।
ਪਹਿਲੀ ਗੇਲਾਂ ਦੇ ਕੰਨ ਹੋਣ ਪੁੱਛਣ ਵਾਸਤੇ ਹੁਣ ਪਹਿਲਾ ਪੁੱਛਾ ਨਾ ਨਿਕਲੀ ਹੋਵੇ, ਗੱਡੀਆਂ ਦਾ ਕੰਮ ਹੋਵੇ, ਹੈਂਡੀਕੈਪਟ ਹੋਵੇ, ਪੁੱਛਣ ਵਾਸਤੇ ਹੋਣਾ। ਹੈਂਡੀਕੈਪਟ ਹੋਵੇ, ਗੱਡੀਆਂ ਦਾ ਕੰਮ ਹੋਵੇ, ਕੰਨ ਪਾਇਆ ਹੋਵੇ, ਪੁੱਛਣ ਵਾਸਤੇ ਹੋਣਾ।
ਚੱਲ ਵੀਰੇ, ਹੋ ਜਾ ਪਿੱਛੇ।
ਪਹਿਲੀ ਗੱਲਾਂ ਪੁੱਛਾ ਹੋਵੇ।
ਆ ਜਾ ਬਾਈ, ਪਿੱਛੇ ਹੋ ਜਾ ਵੀਰੇ।
ਪਿੱਛੇ ਨੂੰ ਹੋ ਜਾ ਫਕਰਾ ਫਿਰ।
ਪਿੱਛੇ ਹੋ ਜਾ, ਪਿੱਛੇ ਵੀਰੇ।
ਗੱਡੀਆਂ ਦਾ ਕੰਮ ਕਿਹਦਾ ਫੱਕਰਾ? ਪਿੱਛੇ ਨੂੰ ਹੋ ਜਾ, ਦੇਖੀਏ ਕੀ ਕਹਿੰਦਾ।
ਪਿੱਛੇ ਹੋ ਜਾ, ਬਾਹਰ ਹੋ ਜਾ। ਤੇਰੇ ਦਰ ਤੇ ਚੱਲ ਕੇ ਆਵਾਂ ਵੇ, ਤੇਰੇ ਦਰ ਤੇ ਚੱਲ ਕੇ ਆਵਾਂ ਵੇ, ਤੈਨੂੰ ਮਿੰਨਤਾਂ ਦੇ ਨਾਲ ਮਨਾਵਾਂ।
ਪਹਿਲਾਂ ਇਹ ਦੱਸ ਬੱਕਰਾ, ਦਿਲ 'ਚ ਹੁਣ ਕੀ ਸੋਚ ਰਿਹਾ ਸੀ?
ਮੈਂ ਇਹ ਸੋਚ ਰਿਹਾ ਸੀ।
ਇਹੀ ਸੋਚ ਰਿਹਾ ਸੀ। ਚੱਲ ਬਾਬਾ ਓਏ।
ਤੈਨੂੰ ਮਿੰਨਤਾਂ ਨਾਲ ਮਨਾਵਾਂ ਵੇ, ਤੈਨੂੰ ਮਿੰਨਤਾਂ ਨਾਲ ਮਨਾਵਾਂ ਵੇ, ਉਹਦੇ ਮਤਾਨੇ ਵੇਲੇ ਤੈਨੂੰ ਉਹ ਗੱਦੀ ਵਾਲਿਆ ਵਾਲਿਆ ਗੱਦੀ ਵਾਲਿਆ ਵਾਲਿਆ ਗੱਦੀ ਵਾਲਿਆ ਬਜ਼ੁਰਗਾਂ ਵੇ, ਰਾਜਾ ਤੈਨੂੰ ਤੇ ਸ਼ਰਮਾ ਮੈਂ ਉਹ ਗੱਦੀ ਵਾਲਿਆ ਬਜ਼ੁਰਗਾਂ ਵੇ।
ਬੱਚ ਓਏ, ਗੱਡੀਆਂ ਕਿਹਦੀਆਂ ਪਾਈਆਂ ਹੋਈਆਂ ਨੇ ਬੱਕਰਾ?
ਆਪਣੀ ਹੈ ਜੀ।
ਹੈ ਬੱਕਰਾ?
ਆਪਣੀ ਹੈ।
ਤੇਰਾ 25000 ਕੌਣ ਖਾ ਗਿਆ ਬੱਕਰਾ?
25000 ਠੇਕੇਦਾਰ ਖਾ ਗਿਆ ਜੀ।
ਹੈਂ?
ਠੇਕੇਦਾਰ ਖਾ ਗਿਆ।
ਠੇਕੇਦਾਰ ਬੱਕਰਾ। 1 2 3 ਠੇਕੇਦਾਰੀ ਦਾ ਕੰਮ ਕੌਣ ਕਰਦਾ ਸੀ?
ਮੈਂ ਹੀ ਕਰਦਾ ਸੀ।
ਉਹੀ ਕਰਦਾ ਸੀ, ਬੰਦ ਹੋ ਗਿਆ। ਗੱਡੀਆਂ ਤਿੰਨ ਨੇ?
ਹਾਂ, ਤਿੰਨ।
ਤਿੰਨ ਨੇ। 1 2 3, ਦੋ ਛੋਟੀਆਂ ਗੱਡੀਆਂ ਕਿਹਦੇ ਕੋਲ ਨੇ?
ਦੋ ਛੋਟੀਆਂ ਗੱਡੀਆਂ ਪਹਿਲਾਂ ਸੀ, ਵੇਚ ਦੀ।
ਵੇਚਤੀਆਂ?
ਤਿੰਨ ਵੱਡੀਆਂ ਗੱਡੀਆਂ।
96 ਨੰਬਰ ਕਾਹਦਾ ਦੀ ਉਹ ਬੱਕਰਾ?
ਛਿਆਨਵੇਂ ਨੰਬਰ।
ਹਾਂ।
ਛਿਆਨਵੇਂ ਨੰਬਰ ਪਹਿਲਾਂ ਤਾਂ ਹੁੰਦਾ ਸੀ ਗੱਡੀ ਦਾ।
ਹੈ ਬੱਕਰਾ?
ਪਹਿਲਾਂ ਸੀ ਗੱਡੀ ਦਾ।
ਪਹਿਲਾਂ ਦੀ ਬੱਕਰਾ। 1 2 3 4 5 6, ਦੋਏ ਗੱਡੀਆਂ ਵੇਚਤੀਆਂ। ਕੈਬਨ ਕਿਹਦਾ ਫੁੱਟ ਗਿਆ ਦੀ ਉਹ ਬੱਕਰਾ?
ਟਾਇਰ।
ਕੈਬਨ ਕਿਹਦਾ ਫੁੱਟ ਗਿਆ ਦੀ?
ਕੈਬਿਨ ਤਾਂ ਆਪਣੇ ਕੋਲ ਤਾਂ ਨਹੀਂ ਫਟਿਆ ਸੀ।
ਤਿੰਨ ਜੋੜੇ ਟਾਇਰ ਦੇ ਠਾ ਠਾ ਦੇਣੇ ਪੜਾਕੇ ਪੈ ਗਏ। ਗੱਡੀ ਫੁੱਟਬਾਲ ਦੇ ਉੱਪਰ ਚੜ ਗਈ ਦੀ ਬੱਕਰਾ, ਬਚ ਗਈ ਦੀ। ਚੱਲ ਬਾਬਾ ਓਏ।
ਹੋਵੇ ਮੈਂ ਤੇਰੇ ਨਾਮ ਦਾ ਜਪਦੀ ਵੇ ਮਣਕੇ ਤੇ ਮਣਕਾ ਠਾ ਮਣਕਾ। ਵੇ ਮੈਂ ਤੇਰੇ ਨਾਮ ਦਾ ਜਪਦੀ ਵੇ ਮਣਕੇ ਤੇ ਮਣਕਾ ਠਾ ਮਣਕਾ।
1 2 3 4 5 6 7, 3 ਲੱਖ 17000 ਰੁਪਏ ਤੇਰੇ ਅਕਾਊਂਟ 'ਚ ਆ ਬੱਕਰਾ।
ਅਕਾਊਂਟ ਦੇ ਤੇ ਮੇਰੇ ਨਹੀਂ
3 ਲੱਖ 17000 ਕਿੱਥੇ ਆ? 3 ਲੱਖ 17000 ਤੇਰਾ ਕਿੱਥੇ ਆ?
ਹੈਗਾ ਨਹੀਂ ਜੀ।
ਕਿੱਥੇ ਆ?
ਪਤਾ ਨਹੀਂ ਜੀ ਮੇਰੇ ਅਕਾਊਂਟ।
ਤੇਰੀ ਸਹੇਲੀ ਨੇ ਤੈਨੂੰ ਛੱਡਤਾ ਐ ਬੱਕਰਾ। ਚੱਲ ਬਾਬਾ ਓਏ।
ਵੇ ਮੈਂ ਤੇਰੇ ਨਾਮ ਦਾ ਜਪਦੀ ਵੇ ਮਣਕੇ ਤੇ ਮਣਕਾ ਜਿਓ। ਤੇਰੇ ਨਾਮ ਦਾ ਜਪਦੀ ਵੇ ਮਣਕੇ ਤੇ ਮਣਕਾ ਠਾ ਮਣਕਾ।
ਤੇਰੇ ਭਰਾ ਨਾਲ ਰਹਿਣਾ ਬੱਕਰਾ ਹੈ। 1 2 3 4 15000 ਰੁਪਏ ਤੈਨੇ ਕੀਤੋਂ ਲੈ ਲਿਆ ਬੱਕਰਾ? ਤੇਤੋਂ ਲਏਗਾ ਕਿ ਤੈਨੇ ਦੇਤਾ?
ਮੈਨੂੰ ਦਿੱਤਾ ਤਾਂ ਨਹੀਂ।
ਤੇਰੇ ਤਿੰਨੇ ਏਟੀਐਮ ਕਿੱਥੇ ਨੇ ਬੱਕਰਾ?
ਤਿੰਨ ਏਟੀਐਮ ਤੋਂ ਦੋ ਹੀ ਹੈ ਮੇਰੇ ਕੋਲ।
ਤੀਜਾ ਕਿੱਥੇ ਆ?
ਤੀਜਾ ਤਾਂ ਬਣਿਆ ਹੀ ਨਹੀਂ ਹੁਣ ਤੱਕ।
ਗੱਡੀ ਵਾਲੇ ਨੂੰ ਦਿੱਤਾ ਦੀ, ਉਹ ਕਿੱਥੇ ਆ?
ਗੱਡੀ ਵਾਲੇ ਨੂੰ ਤਾਂ ਨਹੀਂ ਦਿੱਤੇ ਮੈਨੂੰ।
ਗੱਡੀ ਵਾਲੇ ਨੂੰ 25000 ਪਾ ਕੇ ਦਿੱਤਾ ਦੀ, ਉਹ ਕਿੱਥੇ ਏਟੀਐਮ?
ਉਹ ਤਾਂ ਮੇਰੇ ਕੋਲ ਹੈ।
ਹੈ ਤੇਰੇ ਕੋਲ ਆ? ਦਿੱਤਾ ਨਹੀਂ ਗੱਡੀ ਵਾਲੇ ਨੂੰ? ਉਹ ਲੈਣ ਨੂੰ ਕਹਿ ਰਿਹਾ ਸੀ।
ਹਾਂ, ਕਹਿ ਰਹੇ।
ਹੈ ਜੇ ਕਿਰਪਾ ਹੀ ਹੋ ਜੇ, ਜਿਹੜੇ ਕੰਮ ਆਏ ਜੇ ਬਣੇ ਜਾਵੇ ਉਹ ਬੱਕਰਾ। ਚੱਲੀ ਬਾਬਾ ਓਏ।
ਹੋ ਮੈਂ ਝੂਠ ਬੋਲਾਂ ਤੇ ਕਿਉਂ ਬੋਲਾਂ, ਮੈਂ ਝੂਠ ਬੋਲਾਂ ਤੇ ਕਿਉਂ ਬੋਲਾਂ, ਮੇਰਾ ਕੰਮ ਕਦੇ ਨਾ ਅੜਿਆ, ਹੋ ਮੇਰਾ ਕੰਮ ਕਦੇ ਨਾ ਅੜਿਆ ਏ। ਝੂਠ ਬੋਲਾਂ ਤੇ ਕਿਉਂ ਬੋਲਾਂ, ਮੈਂ ਝੂਠ ਬੋਲਾਂ ਤੇ ਕਿਉਂ ਬੋਲਾਂ? ਓ ਮੇਰਾ ਕੰਮ ਕਦੇ ਨਾ ਅੜਿਆ ਵੇ। ਓ ਮੇਰਾ ਕੰਮ ਕਦੇ ਨਾ ਅੜਿਆ ਵੇ। ਓ ਮੈਂ ਤੇਰੇ ਨਾਮ ਦਾ ਜਪਦੀ ਵੇ, ਤੇਰੇ ਨਾਮ ਦਾ ਜਪਦੀ ਵੇ, ਮਣਕੇ ਤੇ ਮਣਕਾ ਠਾ ਮਣਕਾ। ਤੇਰੇ ਨਾਮ ਦਾ ਜਪਦੀ ਵੇ, ਮਣਕੇ ਤੇ ਮਣਕਾ ਠਾ ਮਣਕਾ।
ਓਏ ਬੀੜੀਆਂ ਦੇ ਮੰਡਲ ਦੋ ਵੀ ਨਾ।
ਨਹੀਂ, ਇੱਕ ਹੀ ਪੀਂਦਾ ਹੂੰ।
ਦੋ।
ਨਾ, ਮੈਂ ਨਹੀਂ ਪੀਂਦਾ।
ਇਹਦੇ ਵਿੱਚ ਦੋ ਆਉਂਦੇ ਨੇ।
ਪਹਿਲੇ ਤਾਂ ਪੀ ਲੈਂਦਾ ਸੀ ਕਦੇ ਕਦੇ, ਪਹਿਲੇ ਤਾਂ ਪੀ ਲੈਂਦਾ।
ਹੈਂ? ਇਹਦੇ ਵਿੱਚ ਦਿਖਦਾ ਬੱਕਰਾ, ਹੁਣ ਇੱਕ ਵੀ ਨਾ ਉਹਨੂੰ ਛੱਡ ਦੇ, ਠੀਕ ਹੋ ਜਾਏਗਾ, ਕਿਰਪਾ ਹੋ ਜੂ ਸੰਤਾ। ਚੱਲੀ ਬਾਬਾ ਹੋਰ ਦੇ।
ਹੋ ਤੂੰ ਮਕੋਟਲੇ ਸ਼ਹਿਰ ਦੀ ਸਾਰੀ ਗਲੀ ਗਲੀ ਵਿੱਚ ਮੱਚੀ। ਤੂੰ ਮਕੋਟਲੇ ਸ਼ਹਿਰ ਦੀ ਸਾਰੀ ਗਲੀ ਗਲੀ ਵਿੱਚ ਮੱਚੀ। ਹੋ ਤੂੰ ਮਕੋਟਲੇ ਸ਼ਹਿਰ ਦੀ ਸਾਰੀ ਗਲੀ ਗਲੀ ਵਿੱਚ ਮੱਚੀ। ਤੂੰ ਮਕੋਟਲੇ ਸ਼ਹਿਰ ਦੀ ਸਾਰੀ ਗਲੀ ਗਲੀ ਵਿੱਚ ਮੱਚੀ। ਪੀਰਾ ਵੇ ਤੇਰਾ ਨਾਂ ਲੈ ਕੇ ਮੈਂ ਨੱਚੀ ਬਾਬਾ ਨੱਚੀ ਬਾਬਾ ਮੈਂ ਤੇਰਾ।
ਹਨਾ, ਘਰ 'ਚ ਨਾ ਹੋਵੇ ਬਿੰਦਰ, ਘਰ 'ਚ ਨਾ ਹੋਵੇ ਬਿੰਦਰ, ਕਣ ਪਾਏ ਹੋਣਾ ਪੁੱਛਣ ਵਾਸਤੇ ਹੋਣਾ। ਘਰ 'ਚ ਨਾ ਹੋਵੇ ਬਿੰਦਰ, ਕਣ ਪਾਏ ਹੋਣਾ ਪੁੱਛਣ ਵਾਸਤੇ ਹੋਣਾ। ਬਿੰਦਰ ਕੌਣ ਆ ਮਾਤਾ?
ਮੇਰੇ ਜੇਠ ਦਾ ਮੁੰਡਾ ਜੀ, ਮੇਰੇ ਘਰ ਵਾਲਾ ਜੀ, ਘਰ ਵਾਲਾ ਜੀ, ਲੱਡੇ ਤੋਂ ਜੀ, ਲੱਡੇ ਤੋਂ ਜੀ।
ਜਾਂਟਾ ਕੌਣ ਆ ਮਾਤਾ? ਐ ਮਾਤਾ ਕਿੱਥੋਂ ਆਏ ਮਾਤਾ? ਐ ਮਾਤਾ ਮਾਤਾ 1 2 3 4 5 6 7 8 9 10 ਇੰਗਲੈਂਡ ਕੌਣ ਗਿਆ ਹੋਇਆ?
ਨਾ ਜੀ।
ਬਾਹਰਲੇ ਦੇਸ਼ ਗਏ ਹੋਏ ਉਹਨਾਂ ਉਹਨਾਂ ਦੇ, ਉਹਨਾਂ ਦੀ ਪੁੱਛਾ ਹੋਵੇ।
ਮੇਰੀ ਗੁੜੀਆ ਗਈ ਹੋਈ ਹੈ ਜੀ।
ਫਿਰ ਮਾਤਾ ਕਿਉਂ ਤੇ ਕਹਿੰਦੀ ਨਾ ਹੈ ਨਹੀਂ।
ਉਹ ਤਾਂ ਯੂਕੇ ਗਈ ਹੋਈ ਹੈ ਜੀ, ਯੂਕੇ ਗਈ ਹੋਈ ਹੈ ਜੀ।
ਐ ਮਾਤਾ ਯੂਕੇ ਨੂੰ ਇੰਗਲੈਂਡ ਕਹਿੰਦੇ ਨੇ ਮਾਤਾ। ਚਲੀ ਬਾਬਾ।
ਓ ਪੀਰ ਮਲੇਰਾ ਵਾਲਿਆ ਤੇਰੀਆਂ ਸੁਣੀਆਂ ਬੇਪਰਵਾਹੀਆਂ। ਪੀਰ ਮਲੇਰਾ ਵਾਲਿਆ ਬਾਬਾ ਸੁਣੀਆਂ ਬੇਪਰਵਾਹੀਆਂ। ਓ ਪੀਰ ਮਲੇਰਾ ਵਾਲਿਆ ਤੇਰੀਆਂ ਸੁਣੀਆਂ ਬੇਪਰਵਾਹੀਆਂ। ਪੀਰ ਮਲੇਰਾ ਵਾਲਿਆ ਤੇਰੀਆਂ ਸੁਣੀਆਂ ਬੇਪਰਵਾਹੀਆਂ। ਓ ਪੀਰ ਜਿਨ੍ਹਾਂ ਦਾ ਪੱਕਾ ਹੋਵੇ, ਪੀਰ ਜਿਨ੍ਹਾਂ ਦਾ ਸੱਚਾ ਹੋਵੇ। ਓ ਪੀਰ ਜਿਨ੍ਹਾਂ ਦਾ ਪੱਕਾ ਹੋਵੇ, ਡੋਡ ਲੱਗਦਾ ਕੱਚੀ।
ਆ ਕਿੰਨਾ ਕਿਉਂ ਮਾਤਾ ਐ ਸੋਚਦੀ ਆ ਵੀ ਮੇਰੀ ਕੁੜੀ ਵਾਪਸ ਨਾ ਆ ਜੇ?
ਨਹੀਂ, ਭਾਣਜੀ ਜੀ, ਭਾਣਜੀ ਜੀ।
ਐ ਮਾਤਾ ਭਾਣਜੀ ਹੋਈ ਕੁੜੀ ਇੱਕ ਬਰੋਬਰੇ ਹੁੰਦੀ ਆ, ਤੁਸੀਂ ਐ ਸੋਚਦਾ ਵੀ ਵਾਪਸ ਨਾ ਆ ਜੇ?
ਹਾਂਜੀ ਹਾਂਜੀ ਹਾਂ। ਹਾਂਜੀ ਬਾਬਾ ਜੀ।
ਵਾਪਸ ਨਹੀਂ ਆਉਂਦੇ। ਉਹਨੂੰ ਐ ਤਾਂ ਨਹੀਂ ਕਹਿੰਦੇ ਵੀ ਡੁਪਲੀਕੇਟ ਕਾਗਜ਼ ਨੇ?
ਕਹਿੰਦੇ ਨੇ ਜੀ।
ਐਂ ਕਹਿੰਦੇ ਨੇ ਵਾਪਸ ਨਹੀਂ ਆਊਗੀ ਮਾਤਾ।
ਹਾਂ।
ਤੁਹਾਡੇ ਕੋਈ ਜੋਤਾਂ ਲੱਗਦੀਆਂ ਨੇ ਕੋਟਲੇ ਤੇ ਲਾਲਾਂ ਵਾਲੇ ਦੀਆਂ?
ਉਹ ਜਿਹੜੀ ਮੇਰੇ ਵਾਲੀ ਕੁੜੀ ਆਈ ਉਹ ਬਾਹਰ ਲਾਉਂਦੀ ਆ ਜੀ।
ਮਾਤਾ ਜੋਤਾਂ ਲੱਗਦੀਆਂ ਦਿਖਦੀਆਂ ਨੇ ਮਾਤਾ। ਤੁਹਾਡੀ ਕੁੜੀ ਲਾਉਂਦੀ ਆ।
ਹਾਂਜੀ ਹਾਂਜੀ।
1 2 3 4 5 6 7 ਉੱਥੇ ਵਿਆਹ ਕਰਾਉਣ ਨੂੰ ਕਹਿੰਦੀ ਆ ਉਹ ਕੁੜੀ ਜਾਂ ਕਿਰਪੀ ਹੋਏ ਟੇਕ ਮਾਤਾ।
ਹਾਂਜੀ ਹਾਂ।
ਓ ਪੀਰ ਜਿਨ੍ਹਾਂ ਦਾ ਪੱਕਾ ਹੋਵੇ, ਪੀਰ ਜਿਨ੍ਹਾਂ ਦਾ ਪੱਕਾ ਹੋਵੇ, ਓ ਡੋਡ ਰੱਖਦਾ ਕੱਚੀ। ਪੀਰਾ ਮੈਂ ਤੇਰਾ ਨਾਮ ਲੈ ਕੇ ਵੇ ਨੱਚੀ ਬਾਬਾ ਨੱਚੀ, ਪੀਰਾ ਮੈਂ ਤੇਰਾ ਨਾਮ ਲੈ ਕੇ।
ਲੈ ਜਾ ਥਾਲਾ ਪਾਈਏ ਭਾਈ, ਥਾਲਾ ਪਾਉਣਾ ਬੱਕਰਾ।
ਇਹ ਚੱਲਦਾ ਨਹੀਂ ਜੀ, ਸਾਢੇ ਸੱਤ, ਸਾਢੇ ਤੇਰਾਂ ਮਹੀਨੇ ਦਾ ਹੋ ਗਿਆ ਜੀ। ਨਾ ਇਹ ਖੇਲਦਾ ਜੀ।
ਲਾਹੀ ਕੀ ਲੱਕੜੀ ਤਲਕਾ ਪੀਰ ਲਾਲਾ ਨੇ ਗੌਸ ਪਾਕ ਸੈਨਾ ਨਾਥ ਮਾਈ ਭਾਈ।
ਖੇਡਣ ਲੱਗ ਜੂਗਾ ਫਕਰਾ ਭੂਤ ਪ੍ਰੇਤ ਨਹੀਂ ਇਹਨੂੰ ਠੀਕ ਹੋਣਾ।
ਕਿੰਨੇ ਟਾਈਮ ਲੱਗ ਜੂਗਾ?
ਕਿਰਮੇ ਦਿਨਾਂ ਚ ਹੋ ਜੂਗਾ।
ਵੀਰੇ ਵੀਰੇ। ਆਏ ਅਸੀਂ ਤੇ।